ਇਹ ਵੀ ਅੱਜ ਪਿੰਡ ਸਿੰਘਾਂ ਵਾਲੇ ਦੇ ਸਾਡੇ ਵੀਰ ਭਰਾ, ਕਿਸਾਨ, ਮਜ਼ਦੂਰ, ਸਾਡੀਆਂ ਮਾਵਾਂ, ਭੈਣਾਂ, ਨੌਜਵਾਨਾਂ, ਸਾਰਿਆਂ ਨੂੰ ਬੇਨਤੀ ਆ ਬਈ ਭਰਾਵੋ ਤੁਸੀਂ
ਆ ਜਿਹੜੇ ਥੋੜ੍ਹਾ ਬਹੁਤਾ ਮੇਰੇ ਕੋਸ਼ਿਸ਼ ਕਰਦੇ ਦਿਲ ਨੂੰ ਦਿਖਾਇਆ ਜਾਵੇ ਤੇ ਮੇਰਾ ਦਿਲ ਦੁਖਦਾ ਤਾਂ ਨਹੀਂ, ਪਰ ਫਿਰ ਵੀ ਥੋੜ੍ਹਾ ਜਿਹਾ ਉਦਾਸ ਹੋ ਜਾਂਦਾ। ਮੈਂ ਮਾਨੀ ਆ ਨਾ, ਇਹ ਸਾਈਂ ਜੀ ਸਾਈਂ ਜੀ ਕਹਿੰਦੇ ਰਹਿੰਦੇ ਆ, ਮੈਨੂੰ ਚੰਗਾ ਲੱਗਣਾ ਚਾਹੀਦਾ, ਲੇਕਿਨ ਜਦੋਂ ਮੈਂ ਕੁੰਡੀ ਲਾ ਕੇ ਦੇਖਦਾ, ਮੈਂ ਕਹਿੰਦਾ, "ਉਹ ਤੂੰ ਸਾਈਂ ਆ?" ਉਹ ਕਹਿੰਦਾ, "ਨਹੀਂ।" "ਤੂੰ ਕੌਣ ਆ?" ਉਹ ਕਹਿੰਦਾ, "ਆਮ ਬੰਦਾ, ਗ੍ਰਸਤੀ ਬੰਦਾ ਹੈ ਤੂੰ। ਤੇ ਜਿੰਨੇ ਆਮ ਬੰਦਿਆਂ ਵਿੱਚ ਗੁਣ ਤੇ ਅਵਗੁਣ ਹੁੰਦੇ, ਹੰਸਰਾਜ ਹੰਸ ਤੇਰੇ ਵਿੱਚ ਵੀ ਆ। ਲੋਕੀ ਜੋ ਕਹਿੰਦੇ ਆ, ਉਹਨਾਂ ਦਾ ਧੰਨਵਾਦ ਜ਼ਰੂਰ ਕਰਿਆ ਕਰ, ਲੇਕਿਨ ਆਪਣੇ ਆਪ ਨੂੰ ਸਾਈਂ ਨਾ ਸਮਝੀਂ। ਸਾਈਂ ਇੱਕੋ ਹੀ ਆ ਜਿਹਦੇ ਕਬਜ਼ੇ 'ਚ ਸਾਡੀ ਜਾਨ ਆ, ਇੱਕੋ ਹੀ ਸਾਈਂ ਆ। ਦੂਜਾ ਬਣੂਗਾ ਤਾਂ ਉਹ ਨਾਰਾਜ਼ ਹੋ ਜਾਊਗਾ। ਮੈਂ ਤੁਹਾਡੇ ਚਰਨ ਹੀ ਮੱਥਾ ਹੀ ਟੇਕਣ ਆਇਆ ਇਸ ਘਰ ਵਿੱਚ, ਸਮਝੋ। ਲੋ, ਥੋੜ੍ਹਾ ਜਿਹਾ ਜਦੋਂ ਦਿਲ ਦੁਖੀ ਹੁੰਦਾ, ਉਦੋਂ ਮੈਂ ਗਾਉਂਦਾ ਹੁੰਦਾ। ਜੀਮ ਜੀਂਦਿਆਂ ਨੂੰ ਕਾਹਨੂੰ ਮਾਰਦਾ ਏਂ, ਜੇਕਰ ਮੋਇਆਂ ਨੂੰ ਨਹੀਂ ਜਿਵਾਉਣ ਜੋਗਾ, ਓ ਰਲੀਆਂ ਰੂਹਾਂ ਨੂੰ ਕਾਹਨੂੰ ਛੋੜਦਾ ਏਂ, ਜੇਕਰ ਵਿਛੜੇ ਨਹੀਂ ਮਿਲਾਉਣ ਜੋਗਾ, ਦਰ ਆਏ ਫਕੀਰ ਨੂੰ ਕਿਉਂ ਝਿੜਕਦਾ ਏਂ? ਜੇਕਰ ਪੱਲਿਓਂ ਖੈਰ ਨਹੀਂ ਪਾਉਣ ਜੋਗਾ, ਮੁਹੰਮਦ ਬੂਟਿਆ ਕਿਉਂ ਬਦੀਆਂ ਤੇ ਲੱਕ ਬੱਧਾ? ਜੇਕਰ ਨੇਕੀਆਂ ਨਹੀਂ ਕਮਾਉਣ ਜੋਗਾ, ਜੇਕਰ ਨੇਕੀਆਂ ਨਹੀਂ ਕਮਾਉਣ ਜੋਗਾ। ਵੇਲ ਜੀ ਵੇਲ, ਏਦਾਂ ਹੁੰਦੀ ਵੇਲ। ਵੇਲ ਜੀ ਵੇਲ ਸਰਦਾਰ ਸਾਹਿਬ ਦੇ ਨਬੀਆਂ ਦੇ ਨਾਂ ਦੀ ਵੇਲ, ਕਰਮਾਂ ਵਾਲਿਆਂ ਦੇ ਨਾਂ ਦੀ ਵੇਲ, ਭਾਗਾਂ ਵਾਲਿਆਂ ਦੇ ਨਾਂ ਦੀ ਵੇਲ। ਏਦਾਂ ਇਹ ਵੀ ਆਉਂਦਾ ਮੈਨੂੰ ਕੰਮ। ਕੀ ਹੋਇਆ ਜੇ ਹੁਣ ਨਹੀਂ ਵੇਲਾਂ ਮਿਲਦੀਆਂ? ਵਹੁਟੀ ਕਹਿੰਦੀ, ਇਹ ਜਦੋਂ ਦਾ ਜੰਮਿਆ ਮੇਰੇ ਘਰਦਿਆਂ ਨੇ ਕਿਹਾ ਵੀ ਸੀ, ਇਹ ਜੋਗੀ ਜਿਹਾ ਬਾਬਾ ਜਿਹਾ ਆ, ਰਹਿਣ ਦੇ, ਪਟੇ ਜਿਹੇ ਬੈਂਵਰੀਆਂ ਜਿਹੀਆਂ ਇਹਦੇ ਹੈਗੀਆਂ ਕੱਕੀਆਂ ਜਿਹੀਆਂ, ਉਦੋਂ ਰੰਗ ਨਹੀਂ ਸੀ ਕਰਾਉਂਦੇ ਹੁੰਦੇ, ਲੰਬੇ ਬਹੁਤ ਸੀ। ਤੇ ਰਹਿਣ ਦੇ। ਕਹਿੰਦੀ, ਮੈਂ ਫੇਰ ਵੀ ਕਹਿ ਤਾ ਜਾਣਾ ਜੋਗੀ ਦੇ ਨਾਲ ਕੰਨੀਂ ਮੁੰਦਰਾਂ ਪਾ ਕੇ। ਮੈਂ ਚਲੇ ਤੇ ਗਈ ਆਂ, ਲਾਈ ਲੱਗ ਜਿਹਾ ਦਿੱਲੀ ਵਾਲੇ ਦੇ ਜੋਗੀ ਦੇ ਪੱਲੇ ਲੱਗ ਕੇ ਤੇ ਸਾਡੀ ਨੋਟ ਛਾਪਣ ਵਾਲੀ ਮਸ਼ੀਨ ਹੀ ਖਰਾਬ ਕਰਤੀ। ਡੇਲੀ ਰੁਪਈਏ ਲਿਆਉਂਦਾ ਸੀਗਾ, ਹੁਣ ਵੰਡੀ ਜਾਂਦਾ। ਮੈਂ ਕਿਹਾ ਕੋਈ ਨਹੀਂ, ਭਾਗਵਾਨੇ ਸਾਂਭ ਲਾ, ਜਿੰਨੇ ਕੁ ਹੈਗੇ ਆ। ਅੱਗੋਂ ਬੱਚੇ ਛੋਟੇ ਛੋਟੇ ਸੀ ਉਦੋਂ, ਬੱਚੇ ਫਿਰ ਜਵਾਨ ਹੋਏ, ਸਾਡੀ ਗੱਲ ਮੰਨੀ। ਅੱਜ ਤੁਹਾਡੇ ਦੋਨੇ ਭਤੀਜੇ, ਇੱਕ ਦੀਆਂ ਤਾਂ ਉਹ 15-20 ਫਿਲਮਾਂ ਆ ਗਈਆਂ।
ਵੱਡਾ ਵੀ ਫਿਲਮਾਂ 'ਚ ਗਾਉਂਦਾ, ਕੋਈ ਕਮੀ ਨਹੀਂ ਹੈ। ਜੇ ਉਹਨੂੰ ਦਲੇਰ ਮਹਿੰਦੀ ਸਾਹਿਬ ਕੁੜੀ ਦੇ ਦੇ, ਉਹਨੂੰ ਹੋਰ ਚਾਹੀਦਾ ਕੀ ਹੈ? ਹੈਂ? ਉਹ ਮੇਰੀ ਧੀ ਬਣ ਕੇ ਆ ਗਈ। ਅਜੀਤ ਕੌਰ ਮੇਰੀ ਮਾਂ ਦਾ ਨਾਂ ਆ, ਸਰਦਾਰ ਅਰਜਨ ਸਿੰਘ ਮੇਰੇ ਫਾਦਰ, ਤੇ ਜਿਹੜੀ ਮੇਰੀ ਨੂੰਹ ਬਣ ਕੇ ਉਹ ਮੇਰੀ ਬੇਟੀ ਆ, ਉਹ ਅਜੀਤ ਕੌਰ ਹੀ ਉਹਦਾ ਨਾਂ ਆ। ਮੈਂ ਕਿਹਾ ਲੈ ਤੂੰ ਮਾਂ ਵੀ ਆ, ਬੇਟੀ ਵੀ ਆ, ਹੋਰ ਕੀ ਚਾਹੀਦਾ? ਛੋਟੇ ਨੂੰ ਏਅਰ ਫੋਰਸ ਦੇ ਬੜੇ ਵੱਡੇ ਅਫਸਰ ਆ, ਉਹਨਾਂ ਦੀ ਬੇਟੀ ਮਾਨਸੀ, ਜਿਹੜੀ ਛੋਟੀ ਸਰਦਾਰਨੀ ਕੋਈ ਆਉਂਦਾ ਸੀ ਨਾਟਕ, ਉਹਦੇ 'ਚ ਉਹ ਸੀਗੀ ਇੱਕ ਕੁੜੀ ਕੰਮ ਕਰਦੀ। ਅਸੀਂ ਕਿਹਾ ਇੱਕ ਸੀਰੀਅਲ ਪੁੱਤ ਕਰ ਲਾ, ਘਰੇ ਹੀ ਬਹਿਣਾ, ਰੋਟੀਆਂ ਹੀ ਪਕਾਉਣੀਆਂ ਪੈਣੀਆਂ, ਹੁਣ ਫਿਲਮਾਂ ਫੁਲਮਾਂ ਨਹੀਂ ਇਹਨਾਂ ਨੇ ਕਰਨ ਦੇਣੀਆਂ, ਥੋੜ੍ਹੇ ਜਿਹੇ ਹੋਰ ਹਿਸਾਬ ਦੇ ਬੰਦੇ ਅਸੀਂ। ਅਸੀਂ ਜਿੱਦਣ ਕਮਾਈ ਕਰਨੋਂ ਹਟ ਗਏ, ਕਹਾਂਗੇ ਬੁੜ੍ਹੀਆਂ ਦੇ ਹੱਥ ਦੀ ਰੋਟੀ ਖਾਣੀ, ਉਦਣ ਜਾਈਂ, ਨਹੀਂ ਤੇ ਇੱਥੇ ਘਰ ਬੈਠਿਆ ਕਰ ਪੁੱਤ। ਉਹਦੇ ਤੋਂ ਹੀ ਆ ਨਿੱਕਾ ਜਿਹਾ ਮੇਰਾ ਪੋਤਾ, ਉਹ 4-3 ਕੁ ਸਾਲ ਦਾ, ਉਹ ਵੀ ਗਾਉਣ ਲੱਗ ਪਿਆ, ਹੋਰ ਕੀ ਚਾਹੀਦਾ? ਇਹ ਰੱਬ ਦੀਆਂ ਦੁਆਵਾਂ। ਮੈਂ ਜ਼ਰਾ ਇੱਧਰ ਤੁਰ ਪਿਆ ਤੇ ਮੈਂ ਇੱਕ ਆਪਣੀਆਂ ਧੀਆਂ ਲਈ ਗੀਤ ਗਾਉਂਦਾ ਹੁੰਦਾ। ਮੈਂ ਆਪਣੀ ਬੇਟੀ ਹੈ ਮੇਰੀ, ਉਹਦੇ ਲਈ ਮੈਂ ਗੀਤ ਲਿਖਿਆ ਸੀ, ਉਹ ਮੈਂ ਬੇਟੀਆਂ ਲਈ ਗੀਤ ਗਾਉਂਦਾ। ਲੋਕੋ ਨਾ ਇਹ ਕਹਿਰ ਗੁਜ਼ਾਰੋ, ਧੀਆਂ ਕੁੱਖ ਦੇ ਵਿੱਚ ਨਾ ਮਾਰੋ। ਲੋਕੋ ਨਾ ਇਹ ਕਹਿਰ ਗੁਜ਼ਾਰੋ, ਧੀਆਂ ਕੁੱਖ ਦੇ ਵਿੱਚ ਨਾ ਮਾਰੋ। ਸਦਾ ਸਦਾ ਮਾਪਿਆਂ ਦੇ ਘਰ ਦੀ ਖੈਰ ਮਨਾਉਂਦੀਆਂ ਨੇ। ਓਏ ਪੁੱਤ ਵੰਡਾਉਣ ਜ਼ਮੀਨਾਂ, ਏ ਧੀਆਂ ਦੁੱਖ ਵੰਡਾਉਂਦੀਆਂ ਨੇ। ਪੁੱਤ ਵੰਡਾਉਣ ਜ਼ਮੀਨਾਂ, ਏ ਧੀਆਂ ਦੁੱਖ ਵੰਡਾਉਂਦੀਆਂ ਨੇ, ਧੀਆਂ ਦੁੱਖ ਵੰਡਾਉਂਦੀਆਂ ਨੇ। ਬਿਨ ਧੀਆਂ ਦੇ ਖਾਨਦਾਨ ਕਿਵੇਂ ਅੱਗੇ ਟੋਰੋਗੇ? ਕੌਣ ਜੰਮੇਗਾ ਪੁੱਤ ਤੇ ਕਿੱਥੇ ਰਿਸ਼ਤੇ ਜੋੜੋਗੇ? ਬਿਨ ਧੀਆਂ ਦੇ ਖਾਨਦਾਨ ਕਿਵੇਂ ਅੱਗੇ ਟੋਰੋਗੇ? ਕੌਣ ਜੰਮੇਗਾ ਪੁੱਤ ਤੇ ਕਿੱਥੇ ਰਿਸ਼ਤੇ ਜੋੜੋਗੇ? ਜੇ ਮਾਪੇ ਹੋਣ ਦੁੱਖਾਂ ਵਿੱਚ ਘੇਰੇ, ਪੁੱਤਰ 100 ਵਾਰੀ ਮੂੰਹ ਫੇਰੇ। ਜੇ ਮਾਪੇ ਹੋਣ ਦੁੱਖਾਂ ਵਿੱਚ ਘੇਰੇ, ਪੁੱਤਰ 100 ਵਾਰੀ ਮੂੰਹ ਫੇਰੇ। ਧੀਆਂ ਫਿਰ ਵੀ ਮਾਪਿਆਂ ਦੇ ਘਰ ਭੱਜੀਆਂ ਹੀ ਆਉਂਦੀਆਂ ਨੇ। ਧੀਆਂ ਫਿਰ ਵੀ ਮਾਪਿਆਂ ਦੇ ਘਰੀਂ ਭੱਜੀਆਂ ਹੀ ਆਉਂਦੀਆਂ ਨੇ। ਓਏ ਪੁੱਤ ਵੰਡਾਉਣ ਜ਼ਮੀਨਾਂ, ਏ ਧੀਆਂ ਦੁੱਖ ਵੰਡਾਉਂਦੀਆਂ ਨੇ। ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਇਹ ਗੈਰਤ ਔਰ ਅਣਖ ਦੀ ਗੁੜ੍ਹਤੀ ਕਿਹਨੇ ਬਖਸ਼ੀ? ਜ਼ਰਾ ਗੌਰ ਨਾਲ ਸੁਣਿਓ। ਮੇਰੇ ਬਾਜਾਂ ਵਾਲੇ ਮਾਹੀ ਦਾ ਤੇ ਸੋਹਣੇ ਸੰਤ ਸਿਪਾਹੀ ਦਾ, ਮੇਰੇ ਬਾਜਾਂ ਵਾਲੇ ਮਾਹੀ ਦਾ ਤੇ ਸੋਹਣੇ ਸੰਤ ਸਿਪਾਹੀ ਦਾ ਹੈ ਪੰਥ ਬੇਮਿਸਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਦੋਵੇਂ ਹੱਥ ਚੱਕ ਕੇ ਮੇਰੇ ਬਾਜਾਂ ਵਾਲੇ ਬਾਪੂ ਨੂੰ ਯਾਦ ਕਰੋ। ਮੇਰੇ ਬਾਜਾਂ ਵਾਲੇ ਮਾਹੀ ਦਾ ਤੇ ਸੋਹਣੇ ਸੰਤ ਸਿਪਾਹੀ ਦਾ, ਮੇਰੇ ਬਾਜਾਂ ਵਾਲੇ ਮਾਹੀ ਦਾ ਤੇ ਸੋਹਣੇ ਸੰਤ ਸਿਪਾਹੀ ਦਾ ਹੈ ਪੰਥ ਬੇਮਿਸਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਪਦਮ ਸ਼੍ਰੀ ਹੰਸਰਾਜ ਜੀ ਹੰਸ ਤੁਹਾਡੇ ਦਰਮਿਆਨ ਪਹੁੰਚ ਚੁੱਕੇ ਆ। ਆਓ ਆਪਾਂ ਸਾਰੇ ਮਿਲ ਕੇ ਭਾਰਤੀ ਜਨਤਾ ਹੰਸ ਵਾਪਸ ਜਾਓ, ਹੰਸਰਾਜ ਹੰਸ ਵਾਪਸ ਜਾਓ।
ਅਰੇ ਮੌਲਾ ਕਿਸਮ ਦਾ ਨਹੀਂ ਕਰਾਂਗਾ ਨਹੀਂ ਮਿਲਾ ਦੇਣੇ। ਹੋਰ ਕੀ ਹੋਣਾ?
ਡਾਕਟਰ ਸਾਹਿਬ ਦੀ ਵੇਲ ਕਰ ਦਿੰਦੇ।
ਵੇ ਜੀ ਨਾਲ ਮੇਰੇ ਡਾਕਟਰ ਸਾਹਿਬ ਨੂੰ ਬਿਆਨ ਨਹੀਂ ਵੇ ਕਲਮਾ ਵਾਲੇ ਦਰਮਿਆਨ ਨਹੀਂ ਵੇ।
ਵੇਲ ਵਧਾਉਂਦੀ ਲੇਖੇ ਲਾਵੀਂ।
ਆ ਜਿਹੜੇ ਰਹਿ ਗਏ ਉਹਨਾਂ ਨੂੰ ਵੀ ਹੱਥ ਪਾ ਦੀ। ਸਾਡਾ ਕੰਮ ਚਲਾ
ਹੋਰ ਕੀ ਹੋਣਾ? ਦੱਸ ਦੇ ਵਧੀਆ।
ਔਰ ਸੰਧੂ ਸਾਹਿਬ ਤੋਂ ਵੇਲ।
ਕਿੱਥੇ ਨੇ?
ਕਹਿੰਦਾ ਮੇਰਾ ਨਹੀਂ ਵੇਲ।
ਹੰਸਰਾਜ ਹੰਸ ਵਾਪਸ ਜਾਓ, ਹੰਸਰਾਜ ਹੰਸ ਵਾਪਸ ਜਾਓ। 750 ਕਿਸਾਨਾਂ ਦੀ ਕਾਤਲ ਸਰਕਾਰ ਮਰਦਾਬਾਦ, ਬੀਜੇਪੀ ਸਰਕਾਰ ਮਰਦਾਬਾਦ, ਕਾਰਪੋਰੇਟਾਂ ਦੀ ਰਖੇਲ ਸਰਕਾਰ ਮਰਦਾਬਾਦ। ਹੰਸਰਾਜ ਹੰਸ ਸਾਡੇ ਸਵਾਲਾਂ ਦੇ ਜਵਾਬ ਦਿਓ, ਹੰਸਰਾਜ ਹੰਸ ਸਾਡੇ ਸਵਾਲਾਂ ਦੇ ਜਵਾਬ ਦਿਓ। ਅਸੀਂ ਅਪੀਲ ਕਰ ਰਹੇ ਹਾਂ ਤੁਹਾਨੂੰ ਵਾਰ-ਵਾਰ।
ਅਸੀਂ ਨਹੀਂ ਵਿੱਚ ਆਏ।
ਧੰਨਵਾਦ। ਕਾਲੇ ਝੰਡੇ ਤੇ ਆਪਣੇ ਝੰਡੇ ਸਾਰੇ ਇੱਕ ਲੰਮੀ ਲਾਈਨ ਬਣਾਓ ਸਾਥੀਓ, ਤਾਂ ਜੋ ਅਸੀਂ ਪ੍ਰਸ਼ਾਸਨ ਨੂੰ ਹੁਣ ਵੀ ਅਪੀਲ ਕਰਦੇ ਹਾਂ ਕਿ ਉਹਨੂੰ ਖਲਿਆਰ ਕੇ ਸਾਡੇ ਨਾਲ 2 ਮਿੰਟ, ਸਿਰਫ 2 ਮਿੰਟਾਂ 'ਚ ਸਵਾਲਾਂ ਦੀ ਅਸੀਂ ਝੜੀ ਲਾ ਦਿਆਂਗੇ। ਵੀ ਅੱਜ ਪਿੰਡ ਸਿੰਘਾਂ ਵਾਲੇ ਦੇ ਸਾਡੇ ਵੀਰ ਭਰਾ, ਕਿਸਾਨ, ਮਜ਼ਦੂਰ, ਸਾਡੀਆਂ ਮਾਵਾਂ ਭੈਣਾਂ, ਨੌਜਵਾਨਾਂ, ਸਾਰਿਆਂ ਨੂੰ ਬੇਨਤੀ ਆ ਬਈ ਭਰਾਵੋ ਤੁਸੀਂ ਅਮਿਤ ਸ਼ਾਹ ਮੋਦੀ ਮੁਰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਸ਼੍ਰੀ ਹੰਸਰਾਜ ਜੀ ਹੰਸ ਪਹੁੰਚ ਚੁੱਕੇ ਆ, ਜਿਨ੍ਹਾਂ ਦਾ ਕੇਂਦਰ ਸਰਕਾਰ ਦੇ ਨਾਲ ਸਿੱਧਾ ਰਾਬਤਾ। ਆਪਾਂ ਨੂੰ ਕਿਸੇ ਵੀ ਵਿਚੋਲੇ ਦੀ ਇਸ ਤੋਂ ਬਾਅਦ ਜ਼ਰੂਰਤ ਨਹੀਂ ਪਊਗੀ। ਸਾਡੀ ਹਰ ਇੱਕ ਜੋ ਮੰਗ ਆ, ਜੋ ਸਾਡੇ ਕਿਸਾਨਾਂ ਦੀ, ਸਾਡੇ ਮਜ਼ਦੂਰਾਂ ਦੀ, ਸਾਡੇ ਗਰੀਬਾਂ ਦੀ ਜੋ ਵੀ ਕੋਈ ਮੰਗ ਆ, ਸਾਡੇ ਪਦਮ ਸ਼੍ਰੀ ਹੰਸਰਾਜ ਜੀ ਹੰਸ ਸਿੱਧੀ ਕੇਂਦਰ। ਪਦਮ ਸ਼੍ਰੀ ਹੰਸਰਾਜ ਜੀ ਹੰਸ ਤੁਹਾਡੇ ਦਰਮਿਆਨ ਪਹੁੰਚ ਚੁੱਕੇ ਆ। ਆਓ ਆਪਾਂ ਸਾਰੇ ਮਿਲ ਕੇ ਭਾਰਤੀ ਜਨਤਾ
ਅਰਜ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਕੀਮਾਂ, ਚੀਜ਼ਾਂ ਤੁਹਾਨੂੰ ਸਾਡੀ।